ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਸਤਿਗੁਰੂ ਜੀ ਦੇ ਦਿੱਤੇ ਹੋਏ ਕੁਝ ਉਪਦੇਸ਼ਾਂ ਬਾਰੇ। ਇੱਕ ਸਮਾਂ ਸੀ ਜਦੋਂ ਸਤਿਗੁਰੂ ਜੀ ਦਮਦਮਾ ਸਾਹਿਬ ਵਿਖੇ ਨਿਵਾਸ ਸਥਾਨ ਤੇ ਵਿਰਾਜਮਾਨ ਸਨ। ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸਾਧ ਸੰਗਤ ਜੀ ਦੇ ਚਰਨਾਂ ਦੇ ਅੱਗੇ ਅਰਦਾਸ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤੇ ਇਸ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਲਿਖ ਕੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ। ਸਤਿਗੁਰੂ ਜੀ ਦੇ ਦਮਦਮਾ ਨਿਵਾਸ ਸਮੇਂ ਆਪ ਤੋਂ ਕਈਆਂ ਨੇ ਵਰ ਅਤੇ ਕਈਆਂ ਨੇ ਸ਼ਰਾਪ ਲਏ। ਇੱਕ ਦਿਨ ਆਪ ਜੀ ਦੀਵਾਨ ਵਿੱਚ ਬੈਠੇ ਹੋਏ ਸਨ ਤਾਂ ਤੁਹਾਡੇ ਕੋਲ ਕਿਸੇ ਦੂਰ ਦੁਰੇਡੇ ਆਈ ਸੰਗਤਾਂ ਦੇ ਵਿੱਚੋਂ ਇੱਕ ਵਿਅਕਤੀ ਨੇ ਪੁੱਛਿਆ ਕਿ ਧਰਤੀ ਕਿਸ ਨੇ ਚੁੱਕੀ ਹੋਈ ਹੈ? ਆਪ ਜੀ ਨੇ ਇਸ ਪੁੱਛ ਦੇ ਉੱਤਰ ਵਿੱਚ ਕਿਸੇ ਨੇ ਆਖਿਆ, ਗੁਰੂ ਜੀ, ਧਰਤੀ ਧੌਲੇ ਬੈਲ ਨੇ ਚੁੱਕੀ ਹੋਈ ਹੈ। ਕਿਸੇ ਨੇ ਆਖਿਆ ਸ਼ੇਸ਼ਨਾਗ ਨੇ ਚੁੱਕੀ ਹੋਈ ਹੈ। ਕਿਸੇ ਨੇ ਆਖਿਆ ਕਿ ਕੱਛੂ ਦੀ ਪਿੱਠ ਉੱਤੇ ਟਿਕੀ ਹੋਈ ਹੈ। ਕਿਸੇ ਨੇ ਕਿਹਾ ਇਸ ਨੂੰ ਸੂਰ ਨੇ ਆਪਣੀ ਦਾੜ੍ਹ ਉੱਤੇ ਚੁੱਕਿਆ ਹੋਇਆ ਹੈ। ਤਦ ਗੁਰੂ ਜੀ ਨੇ ਕਿਹਾ, ਭਾਈ, ਜਿਨ੍ਹਾਂ ਨੇ ਪ੍ਰਿਥਵੀ ਚੁੱਕੀ ਹੋਈ ਹੈ ਉਹਨਾਂ ਦੇ ਹੇਠਾਂ ਕਿਹੜਾ ਆਸਰਾ ਹੈ? ਕਿਉਂਕਿ ਕਿਸੇ ਦੇ ਆਸਰੇ ਤੋਂ ਬਿਨਾਂ ਪ੍ਰਿਥਵੀ ਨੂੰ ਉਹ ਚੁੱਕ ਨਹੀਂ ਸਕਦੇ। ਅੱਗੋਂ ਹੱਥ ਜੋੜ ਕੇ ਸਾਰਿਆਂ ਨੇ ਆਖਿਆ, ਮਹਾਰਾਜ, ਆਪ ਹੀ ਕਿਰਪਾ ਕਰਕੇ ਦੱਸ ਦਿਓ ਕਿ ਕਿਸ ਨੇ ਧਰਤੀ ਚੁੱਕੀ ਹੋਈ ਹੈ। ਤਦ ਸਤਿਗੁਰੂ ਜੀ ਨੇ ਕਿਹਾ, ਇਹ ਪਸਾਰਾ ਤੁਸੀਂ ਵੇਖ ਰਹੇ ਹੋ, ਇਹ ਸਾਰਾ ਸੱਚ ਦੇ ਆਸਰੇ ਖੜਿਆ ਹੋਇਆ ਹੈ। ਸੱਚ ਨੇ ਇਸ ਧਰਤੀ ਨੂੰ ਛਕਿਆ ਹੋਇਆ ਹੈ। ਕਿਸੇ ਨੇ ਪੁੱਛਿਆ, ਇਹ ਕਿੱਦਾਂ ਹੋ ਸਕਦਾ ਹੈ ਮਹਾਰਾਜ? ਗੁਰੂ ਜੀ ਨੇ ਕਹੇ ਗੁਰੂ ਜੀ ਨੇ ਕਿਹਾ ਕਿ ਸੱਚ ਦੇ ਆਸਰੇ ਹੀ ਸੂਰਜ ਤਪਦਾ ਹੈ, ਸੱਚ ਦੇ ਆਸਰੇ ਹੀ ਰਾਤ ਨੂੰ ਤਾਰੇ ਚਮਕਦੇ ਨੇ, ਸੱਚ ਦੇ ਆਸਰੇ ਹੀ ਇਹ ਅਥਾਹ ਸਮੁੰਦਰ ਟਿਕਿਆ ਰਹਿੰਦਾ ਹੈ, ਸੱਚ ਦੇ ਆਸਰੇ ਹੀ ਧੀਰਜਵਾਨ ਧਰਤੀ ਖੜ੍ਹੀ ਹੈ, ਸੱਚ ਦੇ ਆਸਰੇ ਹੀ ਵਾਯੂ ਵਗਦੀ ਹੈ, ਸੱਚ ਦੇ ਆਸਰੇ ਹੀ ਅਗਨੀ ਜਲਦੀ ਹੈ, ਅਗਨੀ ਤਪਦੀ ਹੈ, ਸੱਚ ਦੇ ਆਸਰੇ ਹੀ ਝੂਠ ਪ੍ਰਗਟ ਹੁੰਦਾ ਹੈ, ਸੱਚ ਦੇ ਆਸਰੇ ਹੀ ਝੂਠ ਪਰਪੰਚ ਦਾ ਨਿਰਭੈ ਚੱਲਦਾ ਹੈ। ਜਿਸ ਤਰ੍ਹਾਂ ਰੱਸੀ ਹੈ, ਉਸ ਤਰ੍ਹਾਂ ਹੀ ਝੂਠ ਇੱਕ ਸ਼ਰਾਪ ਕਲਪਿਆ ਹੋਇਆ ਇੱਕ ਐਸੀ ਵਸਤੂ ਹੈ ਜਿਸ ਨਾਲ ਸੱਚ ਦਾ ਪ੍ਰਗਟਾਵਾ ਹੁੰਦਾ ਹੈ।
ਇਸ ਕਰਕੇ ਇਹ ਨਿਸ਼ਚੈ ਕਰੋ, ਰੱਸੀ ਸੱਚੀ ਹੁੰਦੀ ਹੈ, ਉਸ ਵਿੱਚ ਝੂਠ ਸ਼ਰਾਬ ਕਲਪਿਆ ਜਾਂਦਾ ਹੈ। ਇਸ ਕਰਕੇ ਇਹ ਨਿਸ਼ਚੈ ਕਰੋ ਕਿ ਸਭ ਕੁਝ ਸੱਚ ਦੇ ਆਸਰੇ ਹੀ ਜਾਣਿਆ ਜਾਂਦਾ ਹੈ। ਸਤਿਗੁਰੂ ਜੀ ਦੇ ਬਚਨ ਸੁਣ ਕੇ ਸਾਰੀ ਸੰਗਤ ਸਭ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਆਖਿਆ ਕਿ ਮਹਾਰਾਜ, ਆਪ ਨੇ ਸਾਨੂੰ ਅਸਲੀਅਤ ਸਮਝਾ ਦਿੱਤੀ ਹੈ, ਪਰੰਤੂ ਜਿਸ ਉੱਤੇ ਆਪ ਜੀ ਦੀ ਕਿਰਪਾ ਹੋਵੇ ਸੱਚ ਨੂੰ ਉਹੀ ਪਛਾਣ ਸਕਦਾ ਹੈ। ਤੁਹਾਡੀ ਸੰਗਤ ਧੰਨ ਹੈ, ਤੁਹਾਡੀ ਕਿਰਪਾ ਧੰਨ ਹੈ, ਜਿਸ ਨੂੰ ਤੁਸਾਂ ਆਪਣਾ ਜਾਣ ਕੇ ਸੰਗਤਾਂ ਦੇ ਸਿਰਾਂ ਤੇ ਕਿਰਪਾ ਕੀਤੀ ਹੈ। ਸਾਰੀ ਸਾਧ ਸੰਗਤ ਜੀ ਨੇ ਕਿਹਾ ਕਿ ਗੁਰੂ ਜੀ, ਜਿਨ੍ਹਾਂ ਨੇ ਤੁਹਾਡੀ ਸੰਗਤ ਕੀਤੀ ਹੈ ਉਹਨਾਂ ਦਾ ਜਨਮ ਮਰਨ ਮੁੱਕ ਜਾਵੇ, ਉਹਨਾਂ ਦੀਆਂ ਸਾਰੀਆਂ ਜੂਨੀਆਂ ਮੁੱਕ ਜਾਣ ਤੇ ਉਹ ਪਰਮਾਤਮਾ ਦੇ ਅਨੰਤ ਸਮੁੰਦਰ ਤੇ ਸਾਗਰ ਦੇ ਵਿੱਚ ਚਲੇ ਜਾਣ। ਇੱਕ ਦਿਨ ਦੀਵਾਨ ਵਿੱਚ ਸਿੰਘਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਰਥ ਕਰਕੇ ਸੁਣਾਓ, ਜਿਸ ਨਾਲ ਸਾਨੂੰ ਗੁਰਬਾਣੀ ਦੇ ਗੂੜ੍ਹੇ ਸਿਧਾਂਤਾਂ ਦਾ ਪਤਾ ਲੱਗੇ। ਗੁਰੂ ਜੀ ਨੇ ਬਚਨ ਕੀਤੇ, ਪੰਜ ਸਿੰਘ ਕਰਤਾਰਪੁਰ ਜਾਓ ਅਤੇ ਬਾਬਾ ਧੀਰਮਲ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲੈ ਆਓ, ਉਸ ਤੋਂ ਤੁਹਾਨੂੰ ਅਰਥ ਕਰਕੇ ਸੁਣਾਏ ਜਾਣਗੇ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜੇ ਸਿੰਘ ਕਰਤਾਰਪੁਰ ਸਾਹਿਬ ਗਏ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜ ਸਿੰਘ ਤਿਆਰ ਹੋ ਕੇ ਕਰਤਾਰਪੁਰ ਚਲੇ ਗਏ। ਉਹਨਾਂ ਨੇ ਬਾਬਾ ਧੀਰਮਲ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਗੁਰੂ ਜੀ ਨੇ ਸਾਨੂੰ ਤੁਹਾਡੇ ਪਾਸ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਭੇਜਿਆ ਹੈ, ਕਿਉਂਕਿ ਉਹਨਾਂ ਨੇ ਇਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਚੜ੍ਹਾਉਣੀ ਸੀ ਅਤੇ ਫਿਰ ਸਿੱਖ ਸੰਗਤਾਂ ਨੂੰ ਸਾਰੀ ਬਾਣੀ ਦਾ ਅਰਥ ਸੁਣਾ ਕੇ ਉਹਨਾਂ ਨੂੰ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਅਰਥਾਂ ਨੂੰ ਦੱਸਣਾ ਸੀ। ਸਿੰਘਾਂ ਦੀ ਇਹ ਬੇਨਤੀ ਸੁਣ ਕੇ ਬਾਬਾ ਧੀਰਮਲ ਜੀ ਦੋਨੋਂ ਹੱਥ ਜੋੜ ਕੇ ਬੋਲੇ ਕਿ ਗੁਰੂ ਗ੍ਰੰਥ ਸਾਹਿਬ ਅਸੀਂ ਇੱਦਾਂ ਨਹੀਂ ਦੇ ਸਕਦੇ। ਜੇ ਉਹ ਗੁਰਗੱਦੀ ਦੇ ਮਾਲਕ ਹਨ, ਗੁਰੂ ਹਨ, ਤਾਂ ਉਹ ਆਪ ਉਚਾਰਨ ਕਰ ਲੈਣ। ਬਾਬਾ ਧੀਰਮਲ ਜੀ ਦੇ ਇਹ ਉੱਤਰ ਨੂੰ ਸੁਣ ਕੇ ਸਿੰਘ ਦਮਦਮਾ ਸਾਹਿਬ ਵਾਪਸ ਆ ਗਏ। ਗੁਰੂ ਜੀ ਨੂੰ ਦੱਸਿਆ ਕਿ ਬਾਬਾ ਜੀ, ਉਹ ਕਹਿੰਦੇ ਨੇ ਕਿ ਜੇ ਉਹ ਗੁਰੂ ਹਨ ਤਾਂ ਆਪਣੀ ਸ਼ਕਤੀ ਨਾਲ ਉਚਾਰਨ ਕਰਕੇ ਉਹ ਲਿਖ ਲੈਣ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹ ਇੱਦਾਂ ਨਹੀਂ ਦੇ ਸਕਦੇ।
ਸਿੰਘਾਂ ਪਾਸੋਂ ਧੀਰਮਲ ਜੀ ਦਾ ਉੱਤਰ ਸੁਣ ਕੇ ਗੁਰੂ ਜੀ ਬੋਲੇ, ਚੰਗਾ, ਜੇ ਬਾਬਾ ਜੀ ਨੂੰ ਸਾਨੂੰ ਹੋਰ ਉਚਾਰਨ ਲਈ ਕਿਹਾ ਹੈ ਤੇ ਅਸੀਂ ਫਿਰ ਉਚਾਰ ਹੀ ਲੈਂਦੇ ਹਾਂ। ਇਸ ਉਪਰੰਤ ਸਤਿਗੁਰ ਜੀ ਨੇ ਅਰਦਾਸਾਂ ਸੋਧ ਕੇ ਭਾਈ ਮਣੀ ਸਿੰਘ ਜੀ ਨੂੰ ਲਿਖਾਰੀ ਕਰਕੇ ਆਪ ਜੀ ਨੇ ਕਰਤਾਰਪੁਰ ਵਾਲੀ ਬੀੜ ਦੇ ਅਨੁਸਾਰ ਹੀ ਗ੍ਰੰਥ ਸਾਹਿਬ ਲਿਖਵਾਉਣਾ ਆਰੰਭ ਕਰ ਦਿੱਤਾ। ਭਾਈ ਮਣੀ ਸਿੰਘ ਜੀ ਨੇ ਦੋ ਪਹਿਰੇ ਰੋਜ਼ ਲਿਖਾਈ ਕਰਕੇ ਪੰਜ ਮਹੀਨਿਆਂ ਵਿੱਚ ਸਾਰਾ ਉਤਾਰਾ ਕਰ ਲਿਆ ਅਤੇ ਨਾਲ ਹੀ ਥਾਂ ਪਰ ਥਾਂ ਰਾਗ ਕ੍ਰਮ ਅਨੁਸਾਰ ਗੁਰੂ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਲਿਖਵਾ ਦਿੱਤੀ। ਰੋਜ਼ ਦੀ ਲਿਖੀ ਗਈ ਬਾਣੀ ਆਪ ਜੀ ਨੇ ਸਵਾ ਪਹਿਰ ਰੋਜ਼ ਸੰਗਤਾਂ ਨੂੰ ਅਰਥ ਕਰਕੇ ਸੁਣਾਉਣਾ ਆਰੰਭ ਕਰਕੇ ਪੰਜ ਮਹੀਨਿਆਂ ਵਿੱਚ ਹੀ ਲਿਖਾਈ ਤੇ ਪੜ੍ਹਾਈ ਸੰਪੂਰਨ ਕਰ ਦਿੱਤੀ। ਕਥਾ ਦੇ ਭੋਗ ਉਪਰੰਤ ਬੇਅੰਤ ਲੰਗਰ ਲਾਏ ਗਏ, ਜਿਸ ਨਾਲ ਬੜੀਆਂ ਸੰਗਤਾਂ ਆਈਆਂ ਤੇ ਮੇਲੇ ਲੱਗ ਗਏ। ਉਪਰੰਤ ਜਦ ਗੁਰੂ ਜੀ ਆਪ ਦੱਸਣ ਲੱਗੇ ਕਿ ਦੱਖਣ ਦੇਸ਼ ਨੂੰ ਤਿਆਰ ਹੋਏ ਤਾਂ ਆਪ ਜੀ ਨੇ ਭਾਈ ਮਣੀ ਸਿੰਘ ਜੀ ਨੂੰ ਗੁਰਬਾਣੀ ਦੁਆਰਾ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪੰਜਾਬ ਭੇਜ ਦਿੱਤਾ, ਜਿਸ ਨੂੰ ਆਪ ਜੀ ਦੇ ਪਿੱਛੋਂ ਮਾਤਾ ਸੁੰਦਰੀ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੇ ਗ੍ਰੰਥੀ ਥਾਪ ਦਿੱਤਾ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਵੀ ਬਾਣੀ ਨੂੰ ਸੁਸ਼ੋਭਿਤ ਕੀਤਾ ਤੇ ਸਿੱਖਾਂ ਨੂੰ ਉਹਨਾਂ ਦੇ ਅਰਥ ਸਮਝਾ ਕੇ ਸਭ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਦੀ ਜਾਂਚ ਦਿੱਤੀ। ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਸਿੱਖੀ ਸਿਧਾਂਤਾਂ ਅਤੇ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਉਸ ਅਕਾਲ ਪੁਰਖ ਦੇ ਸਿਧਾਂਤਾਂ ਦੇ ਨਾਲ ਜੋੜ ਕੇ ਇਸ ਜ਼ਿੰਦਗੀ, ਇਸ ਜੀਵਨ ਨੂੰ ਜਿਉਣਾ ਹੈ, ਉਹ ਦੱਸਿਆ ਹੈ। ਜੇ ਤੁਹਾਨੂੰ ਸਾਖੀ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤੋਂ ਅਗਲਾ ਪੜਾਅ ਇਸ ਦੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲੇਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਹਾਡੇ ਕੋਲ ਕਿਸੇ ਦੂਰ ਦੁਰੇਡੇ ਆਈ ਸੰਗਤਾਂ ਦੇ ਵਿੱਚੋਂ ਇੱਕ ਵਿਅਕਤੀ ਨੇ ਪੁੱਛਿਆ ਕਿ ਧਰਤੀ ਕਿਸ ਨੇ ਚੁੱਕੀ ਹੋਈ ਹੈ?
ਆਪ ਜੀ ਨੇ ਇਸ ਪੁੱਛ ਦੇ ਉੱਤਰ ਵਿੱਚ ਕਿਸੇ ਨੇ ਆਖਿਆ, ਗੁਰੂ ਜੀ, ਧਰਤੀ ਧੌਲੇ ਬੈਲ ਨੇ ਚੁੱਕੀ ਹੋਈ ਹੈ। ਕਿਸੇ ਨੇ ਆਖਿਆ ਸ਼ੇਸ਼ਨਾਗ ਨੇ ਚੁੱਕੀ ਹੋਈ ਹੈ। ਕਿਸੇ ਨੇ ਆਖਿਆ ਕਿ ਕੱਛੂ ਦੀ ਪਿੱਠ ਉੱਤੇ ਟਿਕੀ ਹੋਈ ਹੈ। ਕਿਸੇ ਨੇ ਕਿਹਾ ਇਸ ਨੂੰ ਸੂਰ ਨੇ ਆਪਣੀ ਦਾੜ੍ਹ ਉੱਤੇ ਚੁੱਕਿਆ ਹੋਇਆ ਹੈ। ਤਦ ਗੁਰੂ ਜੀ ਨੇ ਕਿਹਾ, ਭਾਈ, ਜਿਨ੍ਹਾਂ ਨੇ ਪ੍ਰਿਥਵੀ ਚੁੱਕੀ ਹੋਈ ਹੈ ਉਹਨਾਂ ਦੇ ਹੇਠਾਂ ਕਿਹੜਾ ਆਸਰਾ ਹੈ? ਕਿਉਂਕਿ ਕਿਸੇ ਦੇ ਆਸਰੇ ਤੋਂ ਬਿਨਾਂ ਪ੍ਰਿਥਵੀ ਨੂੰ ਉਹ ਚੁੱਕ ਨਹੀਂ ਸਕਦੇ। ਅੱਗੋਂ ਹੱਥ ਜੋੜ ਕੇ ਸਾਰਿਆਂ ਨੇ ਆਖਿਆ, ਮਹਾਰਾਜ, ਆਪ ਹੀ ਕਿਰਪਾ ਕਰਕੇ ਦੱਸ ਦਿਓ ਕਿ ਕਿਸ ਨੇ ਧਰਤੀ ਚੁੱਕੀ ਹੋਈ ਹੈ। ਤਦ ਸਤਿਗੁਰੂ ਜੀ ਨੇ ਕਿਹਾ, ਇਹ ਪਸਾਰਾ ਤੁਸੀਂ ਵੇਖ ਰਹੇ ਹੋ, ਇਹ ਸਾਰਾ ਸੱਚ ਦੇ ਆਸਰੇ ਖੜਿਆ ਹੋਇਆ ਹੈ। ਸੱਚ ਨੇ ਇਸ ਧਰਤੀ ਨੂੰ ਛਕਿਆ ਹੋਇਆ ਹੈ। ਕਿਸੇ ਨੇ ਪੁੱਛਿਆ, ਇਹ ਕਿੱਦਾਂ ਹੋ ਸਕਦਾ ਹੈ ਮਹਾਰਾਜ? ਗੁਰੂ ਜੀ ਨੇ ਕਹੇ ਗੁਰੂ ਜੀ ਨੇ ਕਿਹਾ ਕਿ ਸੱਚ ਦੇ ਆਸਰੇ ਹੀ ਸੂਰਜ ਤਪਦਾ ਹੈ, ਸੱਚ ਦੇ ਆਸਰੇ ਹੀ ਰਾਤ ਨੂੰ ਤਾਰੇ ਚਮਕਦੇ ਨੇ, ਸੱਚ ਦੇ ਆਸਰੇ ਹੀ ਇਹ ਅਥਾਹ ਸਮੁੰਦਰ ਟਿਕਿਆ ਰਹਿੰਦਾ ਹੈ, ਸੱਚ ਦੇ ਆਸਰੇ ਹੀ ਧੀਰਜਵਾਨ ਧਰਤੀ ਖੜ੍ਹੀ ਹੈ, ਸੱਚ ਦੇ ਆਸਰੇ ਹੀ ਵਾਯੂ ਵਗਦੀ ਹੈ, ਸੱਚ ਦੇ ਆਸਰੇ ਹੀ ਅਗਨੀ ਜਲਦੀ ਹੈ, ਅਗਨੀ ਤਪਦੀ ਹੈ, ਸੱਚ ਦੇ ਆਸਰੇ ਹੀ ਝੂਠ ਪ੍ਰਗਟ ਹੁੰਦਾ ਹੈ, ਸੱਚ ਦੇ ਆਸਰੇ ਹੀ ਝੂਠ ਪਰਪੰਚ ਦਾ ਨਿਰਭੈ ਚੱਲਦਾ ਹੈ। ਜਿਸ ਤਰ੍ਹਾਂ ਰੱਸੀ ਹੈ, ਉਸ ਤਰ੍ਹਾਂ ਹੀ ਝੂਠ ਇੱਕ ਸ਼ਰਾਪ ਕਲਪਿਆ ਹੋਇਆ ਇੱਕ ਐਸੀ ਵਸਤੂ ਹੈ ਜਿਸ ਨਾਲ ਸੱਚ ਦਾ ਪ੍ਰਗਟਾਵਾ ਹੁੰਦਾ ਹੈ। ਇਸ ਕਰਕੇ ਇਹ ਨਿਸ਼ਚੈ ਕਰੋ, ਰੱਸੀ ਸੱਚੀ ਹੁੰਦੀ ਹੈ, ਉਸ ਵਿੱਚ ਝੂਠ ਸ਼ਰਾਪ ਕਲਪਿਆ ਜਾਂਦਾ ਹੈ। ਇਸ ਕਰਕੇ ਇਹ ਨਿਸ਼ਚੈ ਕਰੋ ਕਿ ਸਭ ਕੁਝ ਸੱਚ ਦੇ ਆਸਰੇ ਹੀ ਜਾਣਿਆ ਜਾਂਦਾ ਹੈ। ਸਤਿਗੁਰੂ ਜੀ ਦੇ ਬਚਨ ਸੁਣ ਕੇ ਸਾਰੀ ਸੰਗਤ ਸਭ ਨੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਆਖਿਆ ਕਿ ਮਹਾਰਾਜ, ਆਪ ਨੇ ਸਾਨੂੰ ਅਸਲੀਅਤ ਸਮਝਾ ਦਿੱਤੀ ਹੈ, ਪਰੰਤੂ ਜਿਸ ਉੱਤੇ ਆਪ ਜੀ ਦੀ ਕਿਰਪਾ ਹੋਵੇ, ਸੱਚ ਨੂੰ ਉਹੀ ਪਛਾਣ ਸਕਦਾ ਹੈ। ਤੁਹਾਡੀ ਸੰਗਤ ਧੰਨ ਹੈ, ਤੁਹਾਡੀ ਕਿਰਪਾ ਧੰਨ ਹੈ, ਜਿਸ ਨੂੰ ਤੁਸਾਂ ਆਪਣਾ ਜਾਣ ਕੇ ਸੰਗਤਾਂ ਦੇ ਸਿਰਾਂ ਤੇ ਕਿਰਪਾ ਕੀਤੀ ਹੈ। ਸਾਰੀ ਸਾਧ ਸੰਗਤ ਜੀ ਨੇ ਕਿਹਾ ਕਿ ਗੁਰੂ ਜੀ, ਜਿਨ੍ਹਾਂ ਨੇ ਤੁਹਾਡੀ ਸੰਗਤ ਕੀਤੀ ਹੈ ਉਹਨਾਂ ਦਾ ਜਨਮ ਮਰਨ ਮੁੱਕ ਜਾਵੇ, ਉਹਨਾਂ ਦੀਆਂ ਸਾਰੀਆਂ ਜੂਨੀਆਂ ਮੁੱਕ ਜਾਣ ਤੇ ਉਹ ਪਰਮਾਤਮਾ ਦੇ ਅਨੰਤ ਸਮੁੰਦਰ ਤੇ ਸਾਗਰ ਦੇ ਵਿੱਚ ਚਲੇ ਜਾਣ।
ਇੱਕ ਦਿਨ ਦੀਵਾਨ ਵਿੱਚ ਸਿੰਘਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਰਥ ਕਰਕੇ ਸੁਣਾਓ, ਜਿਸ ਨਾਲ ਸਾਨੂੰ ਗੁਰਬਾਣੀ ਦੇ ਗੂੜ੍ਹੇ ਸਿਧਾਂਤਾਂ ਦਾ ਪਤਾ ਲੱਗੇ। ਗੁਰੂ ਜੀ ਨੇ ਬਚਨ ਕੀਤੇ, ਪੰਜ ਸਿੰਘ ਕਰਤਾਰਪੁਰ ਜਾਓ ਅਤੇ ਬਾਬਾ ਧੀਰਮਲ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲੈ ਆਓ, ਉਸ ਤੋਂ ਤੁਹਾਨੂੰ ਅਰਥ ਕਰਕੇ ਸੁਣਾਏ ਜਾਣਗੇ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜੇ ਸਿੰਘ ਕਰਤਾਰਪੁਰ ਸਾਹਿਬ ਗਏ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜ ਸਿੰਘ ਤਿਆਰ ਹੋ ਕੇ ਕਰਤਾਰਪੁਰ ਚਲੇ ਗਏ। ਉਹਨਾਂ ਨੇ ਬਾਬਾ ਧੀਰਮਲ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਗੁਰੂ ਜੀ ਨੇ ਸਾਨੂੰ ਤੁਹਾਡੇ ਪਾਸ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਭੇਜਿਆ ਹੈ, ਕਿਉਂਕਿ ਉਹਨਾਂ ਨੇ ਇਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਚੜ੍ਹਾਉਣੀ ਸੀ ਅਤੇ ਫਿਰ ਸਿੱਖ ਸੰਗਤਾਂ ਨੂੰ ਸਾਰੀ ਬਾਣੀ ਦਾ ਅਰਥ ਸੁਣਾ ਕੇ ਉਹਨਾਂ ਨੂੰ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਅਰਥਾਂ ਨੂੰ ਦੱਸਣਾ ਸੀ। ਸਿੰਘਾਂ ਦੀ ਇਹ ਬੇਨਤੀ ਸੁਣ ਕੇ ਬਾਬਾ ਧੀਰਮਲ ਜੀ ਦੋਨੋਂ ਹੱਥ ਜੋੜ ਕੇ ਬੋਲੇ ਕਿ ਗੁਰੂ ਗ੍ਰੰਥ ਸਾਹਿਬ ਅਸੀਂ ਇੱਦਾਂ ਨਹੀਂ ਦੇ ਸਕਦੇ। ਜੇ ਉਹ ਗੁਰਗੱਦੀ ਦੇ ਮਾਲਕ ਹਨ, ਗੁਰੂ ਹਨ, ਤਾਂ ਉਹ ਆਪ ਉਚਾਰਨ ਕਰ ਲੈਣ। ਬਾਬਾ ਧੀਰਮਲ ਜੀ ਦੇ ਇਹ ਉੱਤਰ ਨੂੰ ਸੁਣ ਕੇ ਸਿੰਘ ਦਮਦਮਾ ਸਾਹਿਬ ਵਾਪਸ ਆ ਗਏ। ਗੁਰੂ ਜੀ ਨੂੰ ਦੱਸਿਆ ਕਿ ਬਾਬਾ ਜੀ, ਉਹ ਕਹਿੰਦੇ ਨੇ ਕਿ ਜੇ ਉਹ ਗੁਰੂ ਹਨ ਤਾਂ ਆਪਣੀ ਸ਼ਕਤੀ ਨਾਲ ਉਚਾਰਨ ਕਰਕੇ ਉਹ ਲਿਖ ਲੈਣ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹ ਇੱਦਾਂ ਨਹੀਂ ਦੇ ਸਕਦੇ। ਸਿੰਘਾਂ ਪਾਸੋਂ ਧੀਰਮਲ ਜੀ ਦਾ ਉੱਤਰ ਸੁਣ ਕੇ ਗੁਰੂ ਜੀ ਬੋਲੇ, ਚੰਗਾ, ਜੇ ਬਾਬਾ ਜੀ ਨੂੰ ਸਾਨੂੰ ਹੋਰ ਉਚਾਰਨ ਲਈ ਕਿਹਾ ਹੈ ਤੇ ਅਸੀਂ ਫਿਰ ਉਚਾਰ ਹੀ ਲੈਂਦੇ ਹਾਂ। ਇਸ ਉਪਰੰਤ ਸਤਿਗੁਰ ਜੀ ਨੇ ਅਰਦਾਸਾਂ ਸੋਧ ਕੇ ਭਾਈ ਮਣੀ ਸਿੰਘ ਜੀ ਨੂੰ ਲਿਖਾਰੀ ਕਰਕੇ ਆਪ ਜੀ ਨੇ ਕਰਤਾਰਪੁਰ ਵਾਲੀ ਬੀੜ ਦੇ ਅਨੁਸਾਰ ਹੀ ਗ੍ਰੰਥ ਸਾਹਿਬ ਲਿਖਵਾਉਣਾ ਆਰੰਭ ਕਰ ਦਿੱਤਾ। ਭਾਈ ਮਣੀ ਸਿੰਘ ਜੀ ਨੇ ਦੋ ਪਹਿਰੇ ਰੋਜ਼ ਲਿਖਾਈ ਕਰਕੇ ਪੰਜ ਮਹੀਨਿਆਂ ਵਿੱਚ ਸਾਰਾ ਉਤਾਰਾ ਕਰ ਲਿਆ ਅਤੇ ਨਾਲ ਹੀ ਥਾਂ ਪਰ ਥਾਂ ਰਾਗ ਕ੍ਰਮ ਅਨੁਸਾਰ ਗੁਰੂ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵੀ ਲਿਖਵਾ ਦਿੱਤੀ।
ਰੋਜ਼ ਦੀ ਲਿਖੀ ਗਈ ਬਾਣੀ ਆਪ ਜੀ ਨੇ ਸਵਾ ਪਹਿਰ ਰੋਜ਼ ਸੰਗਤਾਂ ਨੂੰ ਅਰਥ ਕਰਕੇ ਸੁਣਾਉਣਾ ਆਰੰਭ ਕਰਕੇ ਪੰਜ ਮਹੀਨਿਆਂ ਵਿੱਚ ਹੀ ਲਿਖਾਈ ਤੇ ਪੜ੍ਹਾਈ ਸੰਪੂਰਨ ਕਰ ਦਿੱਤੀ। ਕਥਾ ਦੇ ਭੋਗ ਉਪਰੰਤ ਬੇਅੰਤ ਲੰਗਰ ਲਾਏ ਗਏ, ਜਿਸ ਨਾਲ ਬੜੀਆਂ ਸੰਗਤਾਂ ਆਈਆਂ ਤੇ ਮੇਲੇ ਲੱਗ ਗਏ। ਉਪਰੰਤ ਜਦ ਗੁਰੂ ਜੀ ਆਪ ਦੱਸਣ ਲੱਗੇ ਕਿ ਦੱਖਣ ਦੇਸ਼ ਨੂੰ ਤਿਆਰ ਹੋਏ ਤਾਂ ਆਪ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਗੁਰਬਾਣੀ ਦੁਆਰਾ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪੰਜਾਬ ਭੇਜ ਦਿੱਤਾ, ਜਿਸ ਨੂੰ ਆਪ ਜੀ ਦੇ ਪਿੱਛੋਂ ਮਾਤਾ ਸੁੰਦਰੀ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅੰਮ੍ਰਿਤਸਰ ਦੇ ਗ੍ਰੰਥੀ ਥਾਪ ਦਿੱਤਾ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਵੀ ਬਾਣੀ ਨੂੰ ਸੁਸ਼ੋਭਿਤ ਕੀਤਾ ਤੇ ਸਿੱਖਾਂ ਨੂੰ ਉਹਨਾਂ ਦੇ ਅਰਥ ਸਮਝਾ ਕੇ ਸਭ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ 'ਤੇ ਚੱਲਣ ਦੀ ਜਾਂਚ ਦਿੱਤੀ। ਗੁਰੂ ਸਾਹਿਬ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਸਿੱਖੀ ਸਿਧਾਂਤਾਂ ਅਤੇ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਉਸ ਅਕਾਲ ਪੁਰਖ ਦੇ ਸਿਧਾਂਤਾਂ ਦੇ ਨਾਲ ਜੋੜ ਕੇ ਇਸ ਜ਼ਿੰਦਗੀ, ਇਸ ਜੀਵਨ ਨੂੰ ਜਿਉਣਾ ਹੈ, ਉਹ ਦੱਸਿਆ ਹੈ। ਜੇ ਤੁਹਾਨੂੰ ਸਾਖੀ ਪਸੰਦ ਆਈ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤੋਂ ਅਗਲਾ ਪੜਾਅ ਇਸ ਦੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲੇਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।